ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਇਸ vlog ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਸੰਤ ਬਾਬਾ ਮੱਖਣ ਲਾਲ ਜੀ ਦੀ ਕੁਟੀਆ ਦੇ, ਜੋ ਕਿ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਮੋਗਾ ਦੇ ਵਿੱਚ ਸਥਿਤ ਹੈ। ਆਓ ਆਪਾਂ ਅੰਦਰ ਚੱਲ ਕੇ ਵੇਖਦੇ ਹਾਂ। ਹਾਂਜੀ ਦੋਸਤੋ, ਹੁਣ ਆਪਾਂ ਅੰਦਰ ਐਂਟਰੀ ਕਰ ਲਈ ਹੈ ਤੇ ਆਹ ਦੇਖੋ ਤੁਸੀਂ ਕਿੰਨਾ ਸੋਹਣਾ ਗੇਟ ਸਜਾਇਆ ਹੋਇਆ, ਕਿੰਨਾ ਵਧੀਆ ਲੱਗ ਰਿਹਾ। ਚਲੋ ਅੱਗੇ ਚੱਲ ਕੇ ਵੇਖਦੇ ਹਾਂ। ਦੇਖਣ ਨੂੰ ਬਹੁਤ ਸੋਹਣਾ ਲੱਗ ਰਹੀ ਜਗ੍ਹਾ ਹੈ ਨਾ। ਹਾਂਜੀ ਦੋਸਤੋ, ਇੱਥੇ ਸਾਲਾਨਾ ਬਰਸੀ ਹੁੰਦੀ ਹੈ ਹਰ ਸਾਲ ਇੱਥੇ ਨਾ 8 ਵਿਸਾਖ ਤੋਂ 10 ਵਿਸਾਖ ਦੇ ਤੱਕ ਮਨਾਈ ਜਾਂਦੀ ਹੈ, 3 ਦਿਨ ਮਨਾਈ ਜਾਂਦੀ ਹੈ। ਤੇ ਦੋਸਤੋ, ਇੱਥੇ ਪੂਰਾ ਰਸ਼ ਹੁੰਦਾ ਹੈ। ਜਲੇਬੀਆਂ, ਮਾਲਪੂੜੇ, ਖੀਰ, ਕੜਾਹ, ਬਹੁਤ ਕੁਛ ਇੱਥੇ ਬਣਾਇਆ ਜਾਂਦਾ ਕੁਟੀਆ ਦੇ ਵਿੱਚ। ਦੇਖੋ ਕਿੰਨਾ ਸੋਹਣਾ ਕੁਟੀਆ ਦਾ ਨਜ਼ਾਰਾ ਦੇਖੋ ਨਾ ਅੰਦਰੋਂ। ਤੇ ਆਹ ਦੇਖੋ ਜੀ, ਸੰਤ ਬਾਬਾ ਮੱਖਣ ਲਾਲ ਜੀ ਦੀ ਜਗ੍ਹਾ ਬਣੀ ਹੋਈ ਹੈ। ਦੇਖੋ, ਦਰਸ਼ਨ ਕਰੋ ਦੋਸਤੋ, ਦਰਸ਼ਨ ਕਰੋ। ਤੇ ਨਾਲ ਹੀ ਅੱਗੇ ਸੰਤ ਬਾਬਾ ਮਹੇਸ਼ ਮੁਨੀ ਜੀ ਬੋਰੇ ਵਾਲੇ, ਉਹਨਾਂ ਦੀ ਜਗ੍ਹਾ ਬਣੀ ਹੋਈ ਹੈ, ਦੇਖੋ ਜੀ। ਤੇ ਅੱਗੇ ਚੱਲ ਕੇ ਵੇਖਦੇ ਹਾਂ ਮਾਹੌਲ। ਆਹ ਦੇਖੋ ਕਿੰਨਾ ਸੋਹਣਾ ਹਰਿਆਲੀ ਹਰਿਆਲੀ ਹੈ ਨਾ। ਆਹ ਕਿੰਨੀ ਜਗ੍ਹਾ ਵੇਖੋ ਖੁੱਲੀ, ਕਿੰਨਾ ਸਾਫ ਸਫਾਈ ਹੈ ਇੱਥੇ, ਨਜ਼ਾਰਾ ਹੀ ਹੈ ਕਿ ਨਹੀਂ। ਮੇਰਾ ਤਾਂ ਰੂਹ ਰੂਹ ਖੁਸ਼ ਹੋ ਗਈ ਜਦੋਂ ਮੈਂ ਇੱਥੇ ਆ ਕੇ ਵੀਡੀਓ ਬਣਾਈ ਤੇ ਮੈਨੂੰ ਬਹੁਤ ਸੋਹਣਾ ਲੱਗਾ। ਮੇਰਾ ਮਨ ਕਰਦਾ ਸੀ ਮੈਂ ਇੱਥੋਂ ਜਾਵਾਂ ਹੀ ਨਾ, ਤੇ ਬਹੁਤ ਸਕੂਨ ਮਿਲਿਆ ਇੱਥੇ ਪਵਿੱਤਰ ਜਗ੍ਹਾ ਤੇ ਆ ਕੇ ਨਾ, ਬਹੁਤ ਸੋਹਣਾ ਲੱਗਦਾ। ਦੇਖੋ ਕਿੰਨਾ ਸੋਹਣਾ, ਕਿੰਨਾ ਵਧੀਆ ਲੱਗ ਰਿਹਾ ਨਜ਼ਾਰਾ। ਚਲੋ ਦੋਸਤੋ, ਹੁਣ ਅੰਦਰ ਜਾ ਕੇ ਆਪਾਂ ਹਾਲ ਵੀ ਦੇਖ ਲੈਂਦੇ ਹਾਂ, ਹਾਲ ਕਿੱਦਾਂ ਦਾ ਸਜਾਇਆ ਹੋਇਆ, ਕਿੰਨਾ ਵਧੀਆ ਬਣਿਆ ਹੋਇਆ, ਦੇਖਦੇ ਹਾਂ ਅੰਦਰ ਚੱਲ ਕੇ। ਆਹ ਦੇਖੋ ਦੋਸਤੋ, ਮੈਟ ਕਿੰਨੇ ਵਧੀਆ ਵਿਛਾਏ ਹੋਏ, ਦੇਖੋ ਕਿੰਨਾ ਵਧੀਆ ਹਾਲ ਲੱਗ ਰਿਹਾ। ਆਹ ਦੇਖੋ ਕਿੰਨਾ ਸੋਹਣਾ ਹਾਲ ਆ, ਵੱਡਾ ਹਾਲ ਆ ਪੂਰਾ। ਆਹ ਮੇਰੇ ਮਾਮਾ ਜੀ ਆਏ ਆ ਮੱਥਾ ਟੇਕਣ ਵਾਸਤੇ, ਇਹ ਡੇਲੀ ਆਉਂਦੇ ਆ ਇੱਥੇ। ਦੇਸੀ ਘਿਓ ਦੀ ਜੋਤ ਜਗਦੀ ਆ ਤੇ ਰੋਜ਼ ਇਹ ਆਉਂਦੇ ਆ ਇੱਥੇ ਤੇ ਆਪਣਾ ਦੇਸੀ ਘਿਓ ਜੋਤ 'ਚ ਪਾ ਕੇ ਚਲੇ ਜਾਂਦੇ ਆ, ਰੋਜ਼ ਆਉਂਦੇ ਸਵੇਰੇ ਸ਼ਾਮ। ਆਹ ਦੇਖੋ ਕਿੰਨਾ ਵਧੀਆ, ਕਿੰਨਾ ਸੋਹਣਾ ਲੱਗਦਾ।
ਤੇ ਦੋਸਤੋ, ਇੱਥੇ ਬਹੁਤ ਆਉਂਦੇ ਆ, ਇੱਥੇ ਕਹਿੰਦੇ ਸਾਡੀ ਮੰਨਤ ਪੂਰੀ ਹੁੰਦੀ ਹੈ। ਹਾਂਜੀ ਦੋਸਤੋ, ਇੱਥੇ ਮੰਨਤ ਪੂਰੀ ਹੁੰਦੀ ਹੈ ਜੇ ਕੋਈ ਮੰਗ ਲੈਂਦਾ ਆ ਕੇ। ਤੇ ਜੇ ਕਿ ਤੁਸੀਂ ਆਉਣਾ ਹੋਵੇ ਤਾਂ ਤੁਸੀਂ ਵੀ ਆ ਸਕਦੇ ਹੋ ਦੋਸਤੋ, ਆਪਣੀ ਇੱਥੇ ਕੋਈ ਮੰਨਤ ਮੰਨੋ, ਪੂਰੀ ਹੋ ਜਾਂਦੀ ਹੈ। ਇੱਥੇ ਵਿਜ਼ਿਟ ਜ਼ਰੂਰ ਕਰੋ ਇੱਕ ਵਾਰੀ। ਪਿੰਡ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਮੋਗਾ, ਪੰਜਾਬ ਦੇ ਵਿੱਚ ਹੈ Sant Baba Makhan Lal ji ਦੀ ਕੁਟੀਆ, ਨੀਅਰ ਸਰਕਾਰੀ ਹਾਈ ਸਕੂਲ ਹੈ। ਦੇਖੋ ਕਿੰਨਾ ਵਧੀਆ ਦਰਬਾਰ ਹੈ। ਤੇ ਦੋਸਤੋ, ਇੱਥੇ ਕਹਿੰਦੇ ਨਾ ਬਈ ਜਿਹੜੇ ਬਾਬਾ ਜੀ ਸੀਗੇ, ਤੇ ਦੋਸਤੋ ਆਪਣੇ Sant Baba Makhan Lal ji, ਜੋ ਕਿ ਛੋਟੇ ਹੁੰਦੇ ਹਰਿਦੁਆਰ ਦੇ ਵਿੱਚ ਇਹਨਾਂ ਨੇ ਆਪਦਾ ਜੀਵਨ ਬਿਤਾਇਆ ਸੀਗਾ। ਤੇ ਆਹ ਦੇਖੋ ਹੁਣ ਇਹਦੇ ਫੋਟੋ ਦੇ ਦਰਸ਼ਨ ਕਰ ਲਓ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ Sant Baba Makhan Lal ji ਦੀ ਫੋਟੋ ਸੀਗੀ। ਤੇ ਦੋਸਤੋ, ਕਿੰਨਾ ਵਧੀਆ ਹਾਲ ਬਣਿਆ ਹੋਇਆ ਦੇਖੋ ਹੈ ਨਾ, ਕਿੰਨਾ ਸੋਹਣਾ ਲੱਗ ਰਿਹਾ। ਤੇ ਤੁਸੀਂ ਜ਼ਰੂਰ ਇੱਕ ਵਾਰੀ ਇੱਥੇ ਵਿਜ਼ਿਟ ਕਰੋ, ਇੱਕ ਵਾਰੀ ਆਓ, ਦਰਸ਼ਨ ਕਰੋ ਇੱਥੇ ਆ ਕੇ। ਚਲੋ ਹੁਣ ਆਪਾਂ ਬਾਹਰ ਵੀ ਦੇਖ ਲੈਂਦੇ ਹਾਂ, ਬਾਹਰ ਕਿੱਦਾਂ ਦਾ ਮਾਹੌਲ ਹੈਗਾ ਹੁਣ ਦੁਬਾਰਾ। ਹਾਂਜੀ ਦੋਸਤੋ, ਆਹ ਦੇਖੋ ਗਮਲੇ ਕਿਵੇਂ ਲਾਈਨ ਵਾਈਜ਼ ਲਗਾਏ ਪਏ ਆ, ਕਿੰਨਾ ਸੋਹਣਾ ਲੱਗ ਰਿਹਾ। ਦੇਖੋ ਫੁੱਲ ਖਿਲੇ ਖਿਲਾਏ ਆ ਨਾ, ਕਿੰਨੇ ਵਧੀਆ ਫੁੱਲ ਲੱਗੇ ਹੋਏ ਆ। ਦੇਖੋ ਦੋਸਤੋ, ਰੰਗ ਬਰੰਗੇ ਫੁੱਲ। ਪੂਰਾ ਪਿੰਡ ਇੱਥੇ ਆ ਕੇ ਸੇਵਾ ਕਰਦਾ। ਆਹ ਦੇਖੋ, ਇਹ ਹੈਗਾ ਲੰਗਰ ਹਾਲ, ਨਵਾਂ ਬਣਾਇਆ ਇਹਨਾਂ ਨੇ। ਦੇਖੋ ਕਿੰਨਾ ਖੁੱਲ੍ਹਾ ਹਾਲ ਹੈ। ਇੱਥੇ ਦਰੀਆਂ ਵਿਛਾ ਕੇ ਪ੍ਰਸ਼ਾਦਾ ਛਕਾਇਆ ਜਾਂਦਾ। ਕੋਈ ਵੀ ਸੰਗਤ ਇੱਥੇ ਆਵੇ, ਉਹਨੂੰ ਜਦੋਂ ਵੀ ਕੋਈ ਆਉਂਦੀ ਸੰਗਤ, ਉਹ ਪ੍ਰਸ਼ਾਦੇ ਬਗੈਰ ਨਹੀਂ ਜਾਂਦੀ, ਪ੍ਰਸ਼ਾਦਾ ਇੱਥੇ ਜ਼ਰੂਰ ਛਕਾਇਆ ਜਾਂਦਾ। ਹਾਂਜੀ, ਉਹ ਰਸੋਈ ਸੀਗੀ ਸਾਹਮਣੇ। ਤੇ ਉਹ ਦੇਖੋ ਇੱਥੇ ਪਿੰਡ ਵਾਲੇ ਆ ਕੇ ਸਵੇਰੇ ਸ਼ਾਮ ਦੋ ਟਾਈਮ ਸੇਵਾ ਕਰਦੇ ਆ ਕੇ। ਅੱਜ ਜਿੰਨੀ ਸਫਾਈ ਹੈ ਪਿੰਡ ਦੀ ਹੈਗੀ ਆ ਵੀ ਬਹੁਤ ਜਣੇ ਰਲ ਮਿਲ ਕੇ ਇੱਥੇ ਸੇਵਾ ਕਰਦੇ ਆ। ਕਿਸੇ ਨੂੰ ਕੋਈ ਚੀਜ਼ ਦਾ ਹੰਕਾਰ ਨਹੀਂ ਹੈਗਾ। ਦੇਖੋ ਗਰੀਬ ਹੋਵੇ, ਅਮੀਰ ਹੋਵੇ, ਤੇ ਕੋਈ ਛੂਤ ਛਾਤ ਕੁਛ ਨਹੀਂ ਹੈਗਾ ਇੱਥੇ, ਸਭ ਆਉਂਦੇ ਆ ਇੱਥੇ।
ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਕੋਈ ਵੀ ਇੱਥੇ ਆਉਂਦਾ, ਸਭ ਇੱਥੇ ਆ ਕੇ ਆਪਦਾ ਮੱਥਾ ਟੇਕਦੇ ਆ ਕੇ ਪ੍ਰਸ਼ਾਦਾ ਛਕਦੇ ਆ, ਸੇਵਾ ਕਰਦੇ ਆ ਤੇ ਬਹੁਤ ਵਧੀਆ ਆਪਣਾ ਕੁਟੀਆ ਦੇ ਵਿੱਚ ਹੈਗਾ। ਤੁਸੀਂ ਦੋਸਤੋ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਤੇ ਇੱਕ ਵਾਰੀ ਇੱਥੇ ਆ ਕੇ ਦਰਸ਼ਨ ਜ਼ਰੂਰ ਕਰੋ। ਤੇ ਜੇ ਸਾਲਾਨਾ ਬਰਸੀ ਤੇ ਤੁਸੀਂ ਆਉਣਾ, 8 ਵਿਸਾਖ ਤੋਂ ਲੈ ਕੇ 10 ਵਿਸਾਖ ਦੇ ਵਿੱਚ ਤੁਸੀਂ ਇੱਥੇ ਆ ਸਕਦੇ ਹੋ ਤੇ ਅੱਗੇ ਪਿੱਛੇ ਵੀ ਤੁਸੀਂ ਆ ਸਕਦੇ ਹੋ। ਤੇ ਦੋਸਤੋ, ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ ਤੇ ਇਹ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।